Morning, welcome back to my new vlog. ਅਸੀਂ ਉੱਠ ਚੁੱਕੇ ਹਾਂ, 7:45 ਹੋ ਚੁੱਕੇ ਆ, ਸ਼ਿਵਾਨੀ ਵੀ ਉੱਠ ਚੁੱਕੀ ਆ। ਅੱਜ ਆਪਾਂ ਕਰਾਂਗੇ ਅਲਮਾਰੀ ਦੀ ਸੈਟਿੰਗ ਸਵੇਰੇ ਸਵੇਰੇ ਹੀ, ਕਿਉਂਕਿ ਮੈਂ ਜੌਬ ਤੇ ਜਾਣਾ ਹੈ। ਥੋੜਾ ਲੇਟ ਚੱਲ ਜਾਊਂਗੀ ਪਰ ਕਰਨੀ ਪੈਣੀ ਹੈ। ਠੀਕ ਹੈ ਗਾਇਸ, ਬਾਕੀ ਤੁਹਾਨੂੰ ਨਿਊ ਅਲਮੀਰਾ ਤਾਂ ਦਿਖਾਈ ਦਿੱਤੀ ਸੀਗੀ। ਠੀਕ ਹੈ, ਰੋਜ਼ ਦੀ ਤਰ੍ਹਾਂ ਮੈਂ ਪੀ ਰਹੀ ਹਾਂ ਬਲੈਕ ਕਾਫੀ ਆਪਣੀ। ਤੇ ਅਲਮਾਰੀ ਦੇ ਸਾਰੇ ਕੱਪੜੇ ਕੱਢ ਕੇ ਬੈੱਡ ਉੱਤੇ ਆ ਚੁੱਕੇ ਆ। ਉਹ ਵਾਲੀ ਅਲਮਾਰੀ ਸਾਰੀ ਖਾਲੀ ਹੋ ਚੁੱਕੀ ਹੈ।
ਗਾਇਸ, ਤੁਹਾਨੂੰ ਦੱਸਿਆ ਹੀ ਹੋਣਾ ਕਿ ਅਲਮੀਰਾ ਲਿੱਤੀ ਆਪਾਂ ਨਵੀਂ। ਅਲਮੀਰਾ ਆਪਾਂ ਸੈੱਟ ਵੀ ਕਰ ਚੁੱਕੇ ਹਾਂ, ਉਹਦੇ ਵਿੱਚ ਅੰਦਰ ਕੱਪੜੇ ਵੀ ਰੱਖ ਚੁੱਕੇ ਹਾਂ ਤੇ ਕੁਝ ਕੱਪੜੇ ਮੈਂ ਹਵਾ ਲਵਾਉਣੀ ਸੀ, ਇਸ ਲਈ ਮੈਂ ਛੱਤ ਤੇ ਪਾ ਕੇ ਆਈ ਹਾਂ। ਬਹੁਤ ਜ਼ਿਆਦਾ ਥੱਕ ਚੁੱਕੀ ਹਾਂ ਗਾਇਸ, ਹੁਣ ਲੰਚ ਦੀ ਤਿਆਰੀ ਕਰਨੀ ਆ। ਫਿਰ ਉਹ ਤੋਂ ਬਾਅਦ ਮੰਮੀ ਦੀ ਵੀ ਅਲਮੀਰਾ ਸਾਫ਼ ਕਰਨ ਵਾਲੀ ਆ, ਉਹ ਵੀ ਕਰੂੰਗੀ, ਉਹਦੇ ਲਈ ਵੀ ਕੱਪੜੇ ਸਾਰੇ ਸਮੇਟੂੰਗੀ। ਸੋ ਮਿਲਦੇ ਆ ਤੁਹਾਨੂੰ, ਇੱਦਾਂ ਹੀ ਮੇਰੇ ਵਲੌਗ 'ਚ ਬਣੇ ਰਹੋ। ਗਾਇਸ, ਮੈਂ ਲੰਚ ਵਿੱਚ ਬਣਾਇਆ ਅੱਜ ਆਲੂ ਦੀ ਸਬਜ਼ੀ ਨਾਲ ਰੋਟੀ। ਰੈੱਡ ਸੌਸ ਪਾਸਤਾ। ਪਾਸਤਾ ਮੈਂ ਬੋਇਲ ਕਰ ਲਿਆ ਹੈ, ਮਟੀਰੀਅਲ ਮੈਂ ਕੱਟ ਲਿਆ, ਤਾਂ ਹੁਣ ਮੈਂ ਰੈਡੀ ਕਰਨ ਲੱਗੀ ਹਾਂ pasta. Guys, red sauce pasta ਬਣ ਕੇ ਰੈਡੀ ਹੈ, ਆ ਜਾਓ ਖਾਈਏ। ਸਾਡੇ ਘਰੇ ਆਏ ਨੇ ਚਾਚੀ ਜੀ।
ਮੈਂ ਕਿਹਾ ਵੀ ਟਾਈਮ ਨਹੀਂ ਲੱਗਦਾ ਹੈਗਾ।
ਗਾਇਸ, ਮੈਂ ਘਰੇ ਆ ਚੁੱਕੀ ਹਾਂ। ਮੈਂ ਹੁਣੀ ਜਸਟ ਥੋੜੀ ਦੇਰ ਪਹਿਲਾਂ ਹੀ ਆਈ ਹਾਂ ਸ਼ਿਵਾਨੀ ਦੇ ਕੋਲੇ। ਠੀਕ ਹੈ, ਤੁਹਾਨੂੰ ਅੱਜ ਇੱਧਰ ਜ਼ਿਆਦਾ ਲਾਈਟ ਦਿਖ ਰਹੀ ਹੋਊਗੀ। ਆਉਣ ਕਰਕੇ ਜਿਹੜਾ ਪਹਿਲਾਂ ਲਾਈਟ ਸੀ ਉਹ ਛਿਪ ਗਈ ਹੈ, ਆਪਾਂ ਸਾਹਮਣੇ ਲਾਈਟ ਲਗਵਾ ਲਈ ਹੈ। ਦੱਸੋ ਹੋਰ ਗਾਇਸ, ਹੁਣ ਅਸੀਂ ਬਣਾਵਾਂਗੇ ਸੈਂਡਵਿਚ ਕਿਉਂਕਿ ਬਹੁਤ ਭੁੱਖ ਲੱਗੀ, ਬਾਹਰਲਾ ਕੁਝ ਖਾਣ ਦਾ ਮਨ ਨਹੀਂ ਕਰ ਰਿਹਾ। ਸਬਜ਼ੀ ਹਲੇ ਸ਼ਿਵਾਨੀ ਸੋਚ ਰਹੀ ਹੈ ਕੀ ਬਣਾਈਏ। ਫਿਲਹਾਲ ਹਲੇ ਆਪਾਂ ਪਹਿਲਾਂ ਬਣਾਵਾਂਗੇ ਸੈਂਡਵਿਚ ਕਿਉਂਕਿ ਮੈਨੂੰ, ਮੰਮੀ ਨੂੰ, ਸ਼ਿਵਾਨੀ ਨੂੰ ਸੈਂਡਵਿਚ ਲੱਗਦਾ ਹੈ ਬਹੁਤ ਸਵਾਦ। ਹੁਣ ਸੈਂਡਵਿਚ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੇ ਨਾਲ ਖਾਵਾਂਗੇ।
ਤੇ ਕਮੈਂਟ ਵਿੱਚ ਕਰਕੇ ਦੱਸਿਓ ਕਿ ਗਾਇਸ ਮੇਰੀ ਅਲਮੀਰਾ ਕਿੱਦਾਂ ਦੀ ਲੱਗੀ।
ਹਾਂ ਗਾਇਸ, ਦੇਖੋ, ਵੈਜੀ ਉਹਦਾ ਸੈਂਡਵਿਚ ਦਾ ਸਮਾਨ ਕੱਟ ਰਿਹਾ ਮੈਂ। ਕੁਕੁੰਬਰ ਕੱਟ ਚੁੱਕਾ ਹੈ, ਸ਼ਿਮਲਾ ਮਿਰਚ, ਪਿਆਜ਼ ਔਰ ਟਮਾਟਰ ਹੁਣ ਮੈਂ ਇੱਥੇ ਕੱਟੂੰਗੀ ਸੇਮ ਸਲਾਈਸਿਸ ਦੇ ਵਿੱਚ, ਫਿਰ ਤੁਹਾਨੂੰ ਦਿਖਾਵਾਂਗੇ। ਸੈਂਡਵਿਚ ਦਾ ਸਮਾਨ ਤਿਆਰ ਹੋ ਚੁੱਕਾ ਹੈ। ਸੈਂਡਵਿਚ ਦਾ ਆਲਮੋਸਟ ਸਾਰਾ ਸਮਾਨ ਤਿਆਰ ਹੋ ਚੁੱਕਾ ਹੈ। ਠੀਕ ਹੈ, ਤੁਸੀਂ ਕਹਿੰਦੇ ਹੋਣੇ ਕਿੰਨਾ ਸੈਂਡਵਿਚ ਬਣਾ ਕੇ ਖਾਂਦੇ ਆ, ਸਾਨੂੰ ਸਵਾਦ ਲੱਗਦਾ, ਇਸ ਲਈ ਅਸੀਂ ਬਣਾ ਕੇ ਖਾਂਦੇ ਹਾਂ। ਚਲੋ ਗਾਇਜ਼, ਹੁਣ ਬਣਾ ਕੇ ਫਿਰ ਮਿਲਦੇ ਹਾਂ। ਕਿੰਨਾ ਵਧੀਆ ਸੈਂਡਵਿਚ ਲੱਗ ਰਿਹਾ ਹੈ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਿਲਡ। ਇਸ ਕਟਿੰਗ ਹੋ ਚੁੱਕੀ ਹੈ, ਫਿਨਿਸ਼ਿੰਗ ਦੇਖੋ ਕਿੰਨੀ ਘੈਂਟ ਆਈ ਹੈ। ਗਾਇਸ, ਸ਼ਿਵਾਨੀ ਨੇ ਬਣਾਈ ਹੈ ਦਾਲ, ਹੁਣ ਲੱਗ ਰਿਹਾ ਦਾਲ ਨੂੰ ਤੜਕਾ। ਸੈਂਡਵਿਚ ਗ੍ਰਿਲਡ ਹੋ ਚੁੱਕੇ ਹੈ। ਮੰਮੀ, ਦੱਸੋ ਕਿੱਦਾਂ ਦਾ ਬਣਿਆ ਸੈਂਡਵਿਚ?
ਉਹ ਮੇਰਾ ਰੋਟੀ ਖਾਣ ਦਾ ਮਨ ਨਹੀਂ ਸੀਗਾ, ਸ਼ਿਵਾਨੀ ਨੇ ਬਣਾਇਆ ਮੇਰੇ ਲਈ ਬੇਸਨ ਦਾ ਪੂੜਾ। ਅੱਜ ਸਾਰਿਆਂ ਨੇ ਆਪਣੀ ਮਨਮਰਜ਼ੀ ਦੀ ਚੀਜ਼ਾਂ ਬਣਾ ਕੇ ਖਾਧੀਆਂ, ਜਿੱਦਾਂ ਕਿ ਮੈਂ ਸੈਂਡਵਿਚ ਬਣਾਇਆ ਸੀ, ਸ਼ਿਵਾਨੀ ਨੇ ਪਾਸਤਾ, ਫਿਰ ਰਾਤ ਨੂੰ ਮੰਮੀ ਨੇ ਪੂੜਾ ਖਾਣਾ ਸੀ, ਮੈਂ ਵੀ ਪੂੜਾ ਖਾਣਾ ਸੀ, ਉਹ ਬਣਾਈ। ਅੱਜ ਸਾਰਿਆਂ ਨੇ ਆਪਣੀ ਮਨਮਰਜ਼ੀ ਦੀ ਚੀਜ਼। ਚਲੋ ਇਹ ਗਾਇਜ਼, ਇਸ ਵਲੌਗ ਨੂੰ ਆਪਾਂ ਇੱਥੇ ਕਰਦੇ ਆ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋ ਤਾਂ ਉਹਨੂੰ like, subscribe, share and comment ਕਰਨਾ। ਬਾਕੀ ਸ਼ਿਵਾਨੀ ਅੱਜ ਥੱਕ ਗਈ, ਸੋ ਗਈ, ਕਿਉਂਕਿ ਉਹਨੇ ਅਲਮਾਰੀ ਦੀ ਪੂਰੀ ਸੈਟਿੰਗ ਕੀਤੀ, ਇਸ ਲਈ ਉਹ ਵਲੌਗ 'ਚ ਨਹੀਂ ਆ ਪਾਈ। ਆਪਾਂ ਮਿਲਦੇ ਆ ਕੱਲ ਨਵੇਂ ਵਲੌਗ ਨਾਲ। ਠੀਕ ਹੈ guys, tata, bye, good night.